ਜਦੋਂ ਸੰਤਾਂ ਸਾਧੂਆਂ ਦੇ ਨੇੜੇ ਹੋਈਦਾ ਨਾ, ਫਿਰ ਸਾਧੂ ਦਾ ਤੇ ਜਿਹੜਾ ਗ੍ਰਸਤੀ ਆਦਮੀ ਹੈ ਨਾ, ਇਹਦਾ ਮੇਲ ਬੜਾ ਔਖਾ।
ਹਾਂਜੀ। ਜੀ।
ਮੇਰੇ ਨਾਲ ਉਹ ਕਰਦੇ, ਕਹਿੰਦੇ ਜਿਹੜੀਆਂ ਮੈਸਾਂ ਦੇ ਅੱਗੋਂ ਕੱਟੀਆਂ ਕੁੱਟੀਆਂ ਹੁੰਦੀਆਂ ਉਹ ਨਹੀਂ ਬਚਦੀਆਂ, ਵੀ ਤੂੰ ਬਾਬਿਆਂ ਦੇ ਕੋਲ ਬੇਨਤੀ ਕਰ ਬਈ ਇਹ ਕਿਉਂ ਜਾ ਬੜੇ ਬੜੇ ਹੋ ਕੇ ਗੁਜ਼ਰ ਜਾਂਦੇ ਨੇ।
ਜੀ। ਹਾਂਜੀ।
ਚੱਲ ਮੈਂ ਬਾਬਾ ਜੀ ਨੇ ਇਸ਼ਨਾਨ ਕਰਕੇ ਬੈਠੇ, ਮੈਂ ਬਾਬਾ ਜੀ ਇੱਕ ਬੇਨਤੀ ਹੈ। ਕਹਿੰਦੇ ਹਾਂ ਦੱਸ ਭਾਈ। ਮੈਂ ਕਿਹਾ ਬਾਬਾ ਜੀ ਅੱਗੋਂ ਕਟਰੂ ਨਹੀਂ ਬਚਦੇ, ਤਗੜੀਆਂ ਮੋਟੀਆਂ ਕੱਟੀਆਂ ਹੋ ਕੇ ਗੁਜ਼ਰ ਜਾਂਦੇ ਨੇ।
ਹਾਂਜੀ।
ਕਹਿੰਦੇ ਐਂ ਕਰ ਭਾਈ, ਤੂੰ ਪਤਾਰਸੀ ਨਾ ਇੱਕ ਸੰਤ ਹੈ ਉਹ ਜਿਹੜਾ ਗੱਡੀ ਦਾ ਡਾਊਨ ਹੈ ਨਾ ਪਰਲਾ, ਉੱਥੇ ਆ ਡੇਰਾ ਉਹਦਾ, ਉਹਦੇ ਕੋਲ ਜਾ, ਨਾਰੀਅਲ ਲੈ ਜਾ, ਉਹ ਕਰ ਦੂਗਾ ਤੈਨੂੰ।
ਜੀ। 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 ਜੀ।
ਮੈਂ ਕਿਹਾ ਬਾਬਾ ਜੀ ਦੁਨੀਆ ਤੁਹਾਡੇ ਕੋਲ ਆਉਂਦੀ ਹੈ, ਮੈਂ ਉਹਦੇ ਕੋਲ ਜਾਵਾਂਗਾ ਤੇ ਮੈਨੂੰ ਲੋਕ ਕੀ ਕਹਿਣਗੇ?
ਜੀ।
ਉਹ ਭਾਈ ਬਚਨ ਮੰਨੀਦਾ ਹੁੰਦਾ, ਬਚਨ ਮੰਨੀਦਾ ਹੁੰਦਾ, ਤੂੰ ਜਾ। ਮੈਂ ਕਿਹਾ ਚੰਗਾ ਜੀ। ਮੈਂ ਭਾਈ ਸਾਈਕਲ 'ਤੇ ਚੜ੍ਹ ਕੇ ਨਾ ਗਿਆ, ਇਸ਼ਨਾਨ ਕਰਾ ਕੇ ਬਾਬਿਆਂ ਦਾ।
ਜੀ।
ਜਾਂ ਮੈਂ ਗਿਆ ਉੱਥੇ 15-20 ਕੁ ਜਨਾਨੀਆਂ, ਪੰਜ ਬੰਦੇ ਹੋਣਗੇ ਵੀਰਵਾਰ, ਚੰਨਾ ਐਤਵਾਰ ਜਿਹੜਾ ਹੁੰਦਾ ਨਾ, ਪਹਿਲਾ
ਹਾਂਜੀ। ਹਾਂਜੀ।
ਚੰਨ ਹੁੰਦਾ ਚੜ੍ਹਿਆ, ਉਦੋਂ ਨੂੰ ਉਹਦਾ ਲੱਗਿਆ ਕਰਦੇ ਮਨਾਉਂਦਾ ਸੀ।
ਜੀ। ਹਾਂਜੀ।
ਮੈਂ ਗਿਆ ਤੇ ਉੱਥੇ ਮੇਰੇ ਜਾਂਦਿਆਂ ਨੂੰ ਨਾ ਆਪਣੀ ਸੰਗਤ ਨੂੰ ਤੋਰੀ ਗਿਆ, ਮੈਂ ਵੀ ਆ ਕੇ ਬਹਿ ਗਿਆ।
ਜੀ।
ਜਦੋਂ ਮੈਂ ਬੈਠਾ ਤੇ ਉਹ ਸਾਰੀ ਸੰਗਤ ਨੂੰ ਤੋਰ ਕੇ ਮੈਨੂੰ ਕਹਿੰਦਾ, ਹਾਂ ਭਾਈ ਤੂੰ ਕਿੱਥੋਂ ਆਇਆ?
ਜੀ।
ਮੈਂ ਕਿਹਾ ਜੀ ਮੈਂ ਹੰਸਾਲੀ ਤੋਂ ਆਇਆ। ਹਾਂ ਤੂੰ ਕਿਹੜੇ ਕੰਮ ਆਇਆ? ਮੈਂ ਕਿਹਾ ਜੀ ਇਹ ਸਾਡੇ ਉਹ ਕਟਰੂ ਜਿਹੜੇ ਨਾ ਉਹ ਨਹੀਂ ਬਚਦੇ ਅੱਗੋਂ ਜਿਹੜੀਆਂ ਮੈਸਾਂ ਦੀਆਂ ਕੱਟੀਆਂ ਕੁੱਟੀਆਂ।
ਜੀ।
ਉਹ ਕਹਿੰਦਾ ਕਮਲਿਆ ਇਹੋ ਜਿਹਾ ਰੱਬ ਦੇ ਕੋਲੋਂ ਤੂੰ ਕਰਤਾ, ਕਹਿੰਦੇ ਉਹਨੇ ਹੀ ਦਿੱਤਾ ਸਭ ਕੁਛ, ਕਰਤਾ ਉਹਨੇ ਹੀ ਦਿੱਤਾ ਹੈ, ਮੈਨੂੰ ਤਾਂ ਇੱਕ ਵਡਿਆਈ ਦੇਣੀ ਤੀ ਉਹਨੇ,
ਜੀ।
ਮੈਂ ਕੀ ਉਹਦੇ ਮੂਹਰੇ ਆ ਉਹਨਾਂ ਦੇ। ਪਰ ਲਿਆ, ਕਹਿੰਦਾ ਮੈਂ ਵੀ ਦੋ ਫੂਕਾਂ ਮਾਰ ਦਿੰਦਾ। ਉਹ ਜਦ ਫੂਕਾਂ ਮਾਰ ਕੇ ਮੈਨੂੰ ਕਹਿੰਦੇ ਜਾਂ ਲੈ ਜਾ, ਕਹਿੰਦੇ ਆ ਜਿਹੜੇ ਨਾਰੀਅਲ ਹੈ ਨਾ ਜਿੱਥੋਂ ਮੈਸਾਂ ਕੱਢਦੇ ਆ ਨਾ ਬਾਹਰ ਦੇ ਮੂਹਰੇ, ਇੱਥੇ ਦੱਬ ਦੇਈਂ ਥੱਲੇ, ਇੱਥੇ ਇਹ ਦੱਬ ਦੇਈਂ, ਮੈਂ ਤਾਂ ਇੰਨਾ ਕੁਝ ਕਰ ਸਕਦਾ, ਪਰ ਕਰਨ ਵਾਲਾ ਤਾਂ ਰੱਬ ਬੈਠਾ ਤੇਰੇ ਕੋਲ ਹੰਸਾਲੀ, ਮੈਂ ਕੀ ਕਰਨ ਜੋਗਾ।
ਜੀ। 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 ਜੀ।
ਮੈਂ ਕਿਹਾ ਜੀ ਉਹਨਾਂ ਨੇ ਤੁਹਾਡੇ ਕੋਲ ਭੇਜਤਾ ਸਾਨੂੰ, ਅਸੀਂ ਤਾਂ ਰੱਬ ਲੱਭਦੇ ਫਿਰਦੇ ਆ। ਕਹਿੰਦਾ ਰੱਬ ਰੱਬ ਹੀ ਆ ਉਹ, ਤੈਨੂੰ ਜਿਹਨੇ ਭੇਜਿਆ ਕਰਕੇ ਉਹਨੇ ਭੇਜਿਆ ਮੇਰੇ ਕੋਲ, ਮੈਨੂੰ ਤਾਂ ਵਡਿਆਈ ਦੇਣੀ ਹੈ।
ਜੀ। ਜੀ।
ਜਦੋਂ ਮੈਂ ਆਇਆ, ਬਾਬਾ ਜੀ ਕਹਿੰਦੇ ਆ ਕਰਤਾ ਭਾਈ, ਕੀ ਕੀਤਾ? ਮੈਂ ਬਾਬਾ ਜੀ ਉਹ ਤਾਂ ਤੁਹਾਨੂੰ ਹੀ ਕਹਿੰਦਾ ਵੀ ਉਹਨਾਂ ਨੇ ਤੁਹਾਡੀ ਉਹ ਵਡਿਆਈ ਕੀਤੀ ਉਹਨਾਂ ਨੇ।
ਜੀ।
ਕਹਿੰਦੇ ਫਿਰ ਐਂ ਕਰੀਂ ਹੁਣ ਅਗਲੇ ਚੰਨੇ ਐਤਵਾਰ ਵੀ ਤੂੰ ਜਾਈਂ,
ਹੂੰ।
ਉਹਨੂੰ ਲੈ ਕੇ ਆਈ ਨਾਲ।
ਜੀ।
ਯਾਰ ਐਂ ਕਹੀ ਮੈਂ ਹੱਸ ਪਿਆ। ਮੈਂ ਕਿਹਾ ਬਾਬਾ ਜੀ ਉਹ ਤਾਂ ਭਾਰਾ ਹੀ ਬਹੁਤ ਹੈ, ਮੈਂ ਕਿੱਕਣਾ ਲਿਆਉਂਗਾ ਉਹਨੂੰ, ਉਹ ਤਾਂ ਬਹੁਤ ਭਾਰੀ ਹੈ।
ਹੂੰ। ਜੀ।
ਕਹਿੰਦੇ ਕੋਈ ਨਹੀਂ, ਹੌਲੀ ਹੌਲੀ ਕਹਿੰਦੇ ਸਾਈਕਲ ਉੱਪਰ ਲੱਦ ਲਿਆਈ।
ਜੀ।
ਉਹ ਬਸ ਸਾਈਕਲ ਹੀ ਹੁੰਦੇ ਹਨ
ਹਾਂਜੀ।
ਅਤੇ ਸਕੂਟਰ ਸਕਾਟਰ ਉਦੋਂ ਹੈ ਹੀ ਨਹੀਂ। ਤੇ
ਹਾਂਜੀ।
ਮੈਂ ਗਿਆ ਅਤੇ ਉਹ ਕਹਿੰਦਾ ਹਾਂ ਅੱਜ ਕਿਹੜੇ ਕੰਮ ਆਏ ਹੋ? ਮੈਂ ਜੀ ਅੱਜ ਤਾਂ ਮੈਂ ਤੁਹਾਨੂੰ ਲੈਣ ਆਇਆ।
ਜੀ।
ਕਹਿੰਦਾ ਫਿਰ ਹੁਣ ਮੈਨੂੰ ਲਿਜਾਵੇਂਗਾ ਕਿਹੜੇ ਤਰੀਕੇ?
ਜੀ।
ਮੈਂ ਕਿਹਾ ਜੀ ਤਰੀਕਾ ਤਾਂ ਮੈਂ ਵੀ ਸੋਚਦਾ ਸਾਂ ਵੀ ਮੈਂ ਲਿਜਾਣ ਵਾਲਾ ਕੰਮ ਬੜਾ ਔਖਾ ਹੈ, ਵੀ ਤੁਸੀਂ ਜੇ ਉਹਦੇ ਬਹਿ ਜਾਓ ਨਾ ਪਿੱਛੇ
ਜੀ। ਜੀ।
ਅਤੇ ਆਪਣਾ ਕਹਿੰਦੇ ਐਂ ਕਰ ਫਿਰ ਮੈਨੂੰ ਉਹਦੇ ਨਾਲ ਜੀਟੀ ਰੋਡ 'ਤੇ ਤੱਕ ਤਾਂ ਮੈਂ ਚੱਲਦਾ ਹੌਲੀ ਹੌਲੀ, ਜੀਟੀ ਰੋਡ 'ਤੇ ਜਾ ਕੇ ਅਤੇ ਫਿਰ ਮੈਂ ਬਹਿ ਜਾਂਦਾ।
ਜੀ।
ਬਹਿ ਉਹ ਨਾ ਦੋਵੇਂ ਪਾਸੇ ਲੱਤਾਂ ਕਰਕੇ ਨਾ ਸਾਈਕਲ 'ਤੇ ਅਤੇ ਬਹਿ ਗਿਆ।
ਜੀ।
ਸਹਿ ਗਿਆ ਅਤੇ ਮੇਰੇ ਕੋਲ ਸਾਈਕਲ ਨਵਾਂ ਸੀ। ਮੈਂ ਐਸੀ ਉਦੋਂ ਟਾਵੀਂ ਟਾਵੀਂ ਕੋਈ ਬੱਸ ਲੰਘਦੀ ਸੀ ਕੋਈ ਜੀਟੀ ਰੋਡ 'ਤੇ, ਬਹੁਤ ਬੜਾ ਪੁਰਾਣੀਆਂ ਗੱਲਾਂ।
ਜੀ। ਜੀ।
ਜਦੋਂ ਮੈਂ ਉੱਥੋਂ ਲੈ ਕੇ ਆਇਆ, ਕੁਦਰਤੀ ਅੱਗੋਂ ਫਾਟਕ ਵੀ ਖੁੱਲ੍ਹਾ ਹੀ ਸੀ।
ਜੀ।
ਮੈਂ ਆਣ ਕੇ ਹੰਸਾਲੀ ਲਾ ਤਾ ਉਹਨੂੰ।
ਜੀ।
ਹੰਸਾਲੀ ਜਦ ਮੈਂ ਲਾਇਆ ਅਤੇ ਵੇਖ ਕੇ ਨਾ ਬਾਬਾ ਜੀ ਅਤੇ ਐਂ ਹੱਥ ਪਏ ਵੇਖ ਕੇ ਕਹਿੰਦੇ, ਉਹਨੇ ਮੱਥਾ ਟੇਕਿਆ ਸੰਤ ਨੇ, ਮੈਂ ਵੀ ਟੇਕਿਆ।
ਹੂੰ।
ਕਹਿੰਦੇ ਭਾਈ ਇਹਨੂੰ ਚਾਹ ਪਿਲਾ। ਚਾਹ ਚੂਹ ਪੀਤੀ ਉਹਨਾਂ, ਚਾਹ ਪੀ ਕੇ ਕਹਿੰਦੇ ਭਾਈ ਇਹਨੂੰ ਘਰ ਲੈ ਜਾ ਸੰਤ ਨੂੰ।
ਜੀ।
ਮੈਂ ਕਿਹਾ ਬਾਬਾ ਜੀ ਚਾਚਾ ਘਰ ਲੈ ਗਿਆ। ਘਰ ਲਿਜਾ ਕੇ ਅਸੀਂ ਸ਼ਾਮ ਨੂੰ ਕਹਿੰਦੇ ਰਾਤ ਰੱਖਣਾ ਇਹਨੂੰ ਸੱਤ ਵਚਨ। ਉਹ ਜਦੋਂ ਉਹ ਸੰਤ ਕਹਿੰਦਾ ਦੇਖ, ਕਹਿੰਦਾ ਇਹ ਇਮਤਿਹਾਨ ਦੀ ਘੜੀ ਹੈ,
ਹਾਂਜੀ।
ਜਿਹਦੇ ਵਾਸਤੇ ਮੈਨੂੰ ਮੰਗਾਇਆ ਉਹਨੇ ਸੰਤ ਨੇ, ਤੇ ਤੂੰ ਹੁਣ ਉਹਨਾਂ ਦਾ ਇਸ਼ਨਾਨ ਕਰਾ ਕੇ ਨਾ ਫਿਰ ਤੂੰ ਮੇਰਾ ਇਸ਼ਨਾਨ ਕਰਾਉਣ ਆਉਣਾ।
ਜੀ।
ਤੇ ਇਸ਼ਨਾਨ ਪਾਣੀ ਗਰਮ ਕਰਾ ਕੇ ਨਾ ਤੇ ਤੂੰ ਮੇਰਾ ਇਸ਼ਨਾਨ ਕਰਾਈਂ ਆਣ ਕੇ। ਉਹ ਕੁਦਰਤ ਵਾਲੇ ਤੜਕੇ ਹੀ ਆ ਗਏ। ਮੈਂ ਕਿਹਾ ਬਾਬਾ ਜੀ ਸੰਤ ਕਹਿੰਦੇ ਨੇ ਵੀ ਇਸ਼ਨਾਨ ਕਰਾ ਕੇ। ਹਾਂ ਜ਼ਰੂਰ ਭਾਈ, ਜਾ ਉਹਦਾ ਇਸ਼ਨਾਨ ਕਰਾ ਕੇ ਆ। ਉਹ ਬਲਬ ਜਗਾ ਕੇ ਜਦ ਮੈਂ ਇਸ਼ਨਾਨ ਲੱਗਿਆ ਕਰਾਉਣ, ਕਹਿੰਦਾ ਦੇਖ ਇੱਕ ਮੂੰਹ ਤਾਂ ਮੇਰਾ ਆ ਸਾਹਮਣੇ ਹੈ, ਇੱਕ ਮੇਰਾ ਪਿੱਠ ਪਿੱਛੇ ਹੈ।
ਜੀ।
ਐਨ ਬਣਿਆ ਉਸੇ ਤਰ੍ਹਾਂ, ਨੱਕ ਦਾੜ੍ਹੀ ਆਈ ਹੋਈ, ਅੱਖਾਂ ਅੱਖਾਂ 'ਚੋਂ ਦਿਖਦਾ ਨਹੀਂ ਉਂਝ ਉਹਨਾਂ 'ਚ, ਮੂੰਹ ਦਾੜ੍ਹੀ ਛੋਟ ਸਾਰਾ ਕੁਝ ਬਣਿਆ।
ਹੂੰ। ਜੀ। ਜੀ।
ਅਤੇ ਕਹਿੰਦਾ ਵੀ ਇਹ ਜਿਹੜਾ ਇਹ ਦਰਸ਼ਨ ਉਹਨੇ ਕਰਾ ਜਿਹਨੇ ਇਸ਼ਨਾਨ ਕਰਾਉਣਾ ਸੀ, ਇਹ ਤੇਰਾ ਇਹ ਬਾਬਿਆਂ ਨੇ ਜਿਹੜਾ ਤੇਰੇ ਦਰਸ਼ਨ ਕਰਾਉਣੇ ਸਨ ਨਾ, ਇਹ ਤਾਂ ਕਰਕੇ ਮੇਰੇ ਬੁਲਾਉਣ ਦਾ ਢੰਗ ਸੀ। ਔਰ ਮੈਨੂੰ ਫਿਰ ਮੈਂ ਵੇਖ ਕੇ ਕਹਿੰਦਾ ਵੀ ਇਹਦਾ ਹੁਣ ਅੱਗੋਂ ਰੱਬ ਜਾਣੇ, ਸੰਤਾਂ ਦੀਆਂ ਸੰਤ ਜਾਣੇ। ਉਹ ਤਾਂ ਕਹਿੰਦਾ ਵੀ ਇਹ ਮੇਰੇ ਛੋਟੇ ਹੁੰਦੇ ਸੰਤ ਤੋਂ ਮੇਰੀ ਮਾਂ ਜਿਹੜੀ ਸੀ ਨਾ, ਉਹਨੇ ਮੈਨੂੰ ਰੱਖਿਆ ਸੀ ਕਿ ਸਾਧ ਕੋਲ ਗਈ ਸੀ। ਉਹਨੇ ਕਹਿੰਦੇ ਵੀ ਸਾਧ ਨੂੰ ਕਹਿੰਦੀ ਵੀ ਤੇਰੇ ਘਰ ਪੁੱਤਰ ਹੋਊਗਾ, ਉਹਦੀਆਂ ਦੋ ਨਿਸ਼ਾਨੀਆਂ ਹੋਣਗੀਆਂ, ਇੱਕ ਤਾਂ ਉਹਦੇ ਦੋ ਮੂੰਹ ਹੋਣਗੇ, ਇੱਕ ਉਹਦਾ ਮੌਕਾ ਹੋਊਗਾ ਉੱਪਰ ਇੱਥੇ ਸੀ।
ਜੀ।
ਅਤੇ ਕਹਿੰਦਾ ਇਹ ਨਿਸ਼ਾਨੀਆਂ ਹੋਣਗੀਆਂ, ਇਹ ਜਿਹੜਾ ਦਰਸ਼ਨ ਕਰੂਗਾ ਉਹਦੀ 84 ਕੱਟੀ ਜਾਊਗੀ।
ਜੀ।